ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਪਿੰਡ ਸਵਾਗ ਪਹੁੰਚੇ ਸੀ ਜੀ। ਆ ਜਿਹੜੀ ਸਾਹਮਣੇ ਤੁਸੀਂ ਮੱਝ ਦੇਖ ਰਹੇ ਆ, ਬਾਈ ਨੇ ਇਹਦੇ ਦੋ ਵਾਰੀ ਇਹੀ ਕਰਵਾਈ ਸੀ ਇਹ ਤੋਂ ਪਹਿਲਾਂ, ਤੇ ਨਾਰਮਲ ਸੀਮਨ ਹੀ ਲਾਇਆ ਸੀ ਉਦੋਂ ਤੇ ਗੱਭਣ ਨਹੀਂ ਹੋਈ ਸੀਗੀ ਜੀ। ਰਿਪੀਟਰ ਹੀ ਸਮਝ ਲਓ, ਮੱਝ ਤਾਂ ਦੋ ਵਾਰੀ ਬਹੁਤ ਹੁੰਦੀ ਹੈ ਜੀ। ਚਲੋ ਐਂ ਤਾਂ ਲੋਕਾਂ ਦੇ ਸਾਲ-ਸਾਲ ਵੀ ਹੋ ਗਿਆ ਖੜੀਆਂ ਨੂੰ। ਤੇ ਆਪਾਂ ਇਹਦੇ ਗੋਲਡਨ ਦੀ ਏਆਈ ਕੀਤੀ ਸੀਗੀ ਜੀ। ਬਾਈ ਕਹਿੰਦਾ ਵੀ ਟੀਕਾ ਵੀ ਚੰਗਾ ਲਾਉਣਾ ਤੇ ਗੱਭਣ ਵੀ ਪਹਿਲੇ ਟੀਕੇ ਕਰਨੀ ਹੈ ਬਾਈ। ਤੇ ਅੱਜ ਚੈੱਕ ਪਾਸ ਕਰਤੀ ਹੈ ਜੀ ਤਿੰਨ ਮਹੀਨਿਆਂ ਦੀ। ਕਿੰਨੇ ਵਾਰੀ ਨਹੀਂ ਰਹੀ ਸੀ ਬਾਈ?
ਇਹ ਦੋ ਵਾਰੀ ਬਾਈ ਰਹੀ ਨਹੀਂ ਸੀ।
ਅੱਛਾ, ਬਾਹਰੋਂ ਕੋਈ ਆਇਆ ਸੀ ਡਾਕਟਰ? ਚਲੋ ਹਾਂ, ਅੱਛਾ, ਨਹੀਂ ਰਹੀ ਸੀ ਹਨਾ।
ਹਾਂ, ਬਾਹਰੋਂ ਡਾਕਟਰ ਆਇਆ ਸੀ, ਨਹੀਂ ਰਹੀ ਸੀ।
ਤੇ ਆਪਾਂ ਇੱਕੇ ਟੀਕੇ ਦੀ ਕੀਤੀ ਹੈ?
ਇੱਕੇ ਟੀਕੇ ਤੇ ਆ।
ਹਾਂ, ਟੀਕੇ ਵੈਸੇ ਦੋ ਦਿਨ ਭਰੇ ਆਪਾਂ, ਪਰ ਗੱਭਣ ਹੋ ਗਈ ਹੈ ਨਾ।
ਹਾਂ, ਗੱਭਣ ਹੋ ਗਈ, ਹਾਂ।
ਹਾਂ, ਇਹ ਮੱਝ ਗੱਭਣ ਅੱਜ ਚੈੱਕ ਪਾਸ ਕਰਤੀ ਹੈ ਜੀ। ਤੇ ਇੱਕ ਤੁਹਾਨੂੰ ਜਿਹੜੀ ਮੇਨ ਇਹ ਗੱਲ ਵੀਡੀਓ 'ਚ ਦੱਸਾਂਗੇ ਜੀ, ਉਹ ਝੋਟੀਆਂ, ਅੱਸਰ ਝੋਟੀਆਂ ਬਾਰੇ ਦੱਸਾਂਗੇ। ਬਾਈ ਨੇ ਮੈਨੂੰ ਦੱਸਿਆ ਸੀ, ਕਹਿੰਦਾ ਵੀ ਯਾਰ ਆਪਾਂ ਮੱਝ ਚੈੱਕ ਕਰਨੀ, ਝੋਟੀ ਦੇ ਟੀਕਾ ਭਰਨਾ। ਇਹ ਮਾੜੀਆਂ ਮਾੜੀਆਂ ਤਾਰਾਂ ਕਰਦੀ ਹੈ, ਥੋੜ੍ਹੀਆਂ ਥੋੜ੍ਹੀਆਂ ਕਰਦੀ ਹੈ ਬਾਈ, ਥੋੜ੍ਹੀਆਂ ਥੋੜ੍ਹੀਆਂ ਤਾਰਾਂ ਕਰਦੀ ਹੈ ਜੀ।
ਹਾਂ, ਮਾੜੀਆਂ ਮਾੜੀਆਂ ਕਰਦੀ।
ਤੇ ਪਰ ਮੈਂ ਬਾਈ ਨੂੰ ਦੱਸਿਆ ਵੀ ਇਹਦੇ ਅੰਦਰੋਂ ਡਿਵੈਲਪ ਨਹੀਂ ਗੀ ਝੋਟੀ ਹਜੇ, ਹਾਈਟ weight ਵੇਖੋ ਪੂਰਾ ਇਹਦਾ। ਤੇ ਜਿੰਨਾ ਚਿਰ ਅੰਦਰੋਂ ਝੋਟੀ ਡਿਵੈਲਪ ਨਹੀਂ ਗੀ, ਉਨਾ ਚਿਰ ਤੁਸੀਂ ਏ ਆਈ ਨਾ ਕਰਵਾਇਆ ਕਰੋ। ਤੁਹਾਨੂੰ ਅੱਗੇ ਵੀ ਦੱਸਿਆ ਵੀ ਜਿੰਨਾ ਚਿਰ ਗੋਹਾ ਕਰਦੀ ਤਾਰਾਂ ਨਹੀਂ ਸੱਟਦੀ। ਹੁਣ ਜੇ ਮੈਂ ਇਹਦੇ ਏ ਆਈ ਕਰ ਦਿੰਦਾ ਤੇ ਇਹਨੇ ਨਾ ਤਾਂ ਬੋਲਣਾ ਸੀ ਨਾ ਰਹਿਣਾ ਸੀ, ਠੀਕ ਹੈ। ਤੇ ਪਹਿਲੀ ਵਾਰੀ ਕੀਤੀਆਂ ਬਾਈ?
ਪਹਿਲੀ ਵਾਰੀ, ਹਾਂ।
ਇੱਕ ਤਾਂ ਪਹਿਲੀ ਵਾਰੀ ਤਾਂ ਤੁਸੀਂ ਹੀਟ ਹੀ ਛਡਾਉਣੀ ਆ, ਕੋਈ ਮਰਜ਼ੀ ਹੋਵੇ ਹਨਾ।
ਹੂੰ, ਠੀਕ ਹੈ ਜੀ।
ਤੇ ਜੇ ਤਾਂ ਪਸ਼ੂ ਬੋਲ ਕੇ ਬਣਦਾ ਤਾਂ ਠੀਕ ਆ।
ਹਾਂ,
ਬਾਕੀ ਹੁਣ ਮੱਝਾਂ ਦਾ ਸੀਜ਼ਨ ਗਿਆ ਬਾਈ, ਤੇ ਹੁਣ ਇਹ ਗਾਂਹ ਸਾਉਣ ਭਾਦੋਂ ਜਾ ਕੇ ਬਣੂਗੀ, ਕਿਉਂ ਮੈਟਰ ਮੌਸਮ ਵੀ ਕਰਦਾ।
ਹਾਂਜੀ, ਠੀਕ
ਤੁਹਾਨੂੰ ਮੈਂ ਪਾਊਡਰ ਜਿਹੜਾ ਲੈ ਕੇ ਦੇਊਂਗਾ ਇਹਨੂੰ ਦਿਓ ਜੀ।
ਠੀਕ ਹੈ।
ਅੱਸਰ ਝੋਟੀ ਦੇ ਕਦੇ ਵੀ ਦਵਾਈ ਨਾ ਭਰਾਇਆ ਕਰੋ, ਮੈਂ ਬਾਈਆਂ ਨੂੰ ਵੀ ਦੱਸਿਆ ਜੀ। ਅੱਸਰ ਝੋਟੀ ਦੇ ਕਦੇ ਦਵਾਈ ਨਹੀਂ ਤੁਸੀਂ ਭਰਾਉਣੀ। ਦਵਾਈ ਭਰਾਉਣ ਨਾਲ ਕਈ ਵਾਰੀ ਬੱਚੇਦਾਨੀ ਕਮਜ਼ੋਰ ਹੁੰਦੀ ਹੈ, ਮਾੜੀ ਮੋਟ ਗੰਨ ਗੁੰਨ ਲੱਗ ਜੇਗਾ, ਬਾਅਦ 'ਚ ਪਸ਼ੂ ਜਮਾਂ ਹੀ ਨਹੀਂ ਰਹਿੰਦਾ ਗਾ। ਅੱਸਰ ਝੋਟੀ ਹੈ ਜਿਹੜੀ, ਜਿੰਨਾ ਚਿਰ ਉਹਦੀ ਡੈਫੀਸ਼ੀਐਂਸੀ ਹੈਗੀ ਆ ਉਨਾ ਚਿਰ ਉਹਨੇ ਬੋਲਣਾ ਨਹੀਂ। ਤੁਸੀਂ ਪਾਊਡਰ ਪਾਈ ਚੱਲੋ, ਇਹ ਨਹੀਂ ਹੁੰਦਾ ਵੀ ਕਿੱਲੋ ਪਾਊਡਰ ਪਾਇਆ ਬੋਲੀ ਨਹੀਂ ਤੇ ਆਪਾਂ ਕਹਿੰਦੇ ਯਾਰ ਪਾਊਡਰ ਬਹੁਤ ਪਾਤਾ। ਕਿੱਲੋ ਪਾਊਡਰ ਨਾਲ ਕਈ ਵਾਰੀ ਨਹੀਂ ਵੀ ਹੱਲ ਹੁੰਦਾ, ਕਈ ਵਾਰੀ ਪੰਜ ਕਿੱਲੋ ਵੀ ਖਾ ਸਕਦੀ ਹੈ, ਕਈ ਵਾਰੀ ਅੱਧਾ ਕਿੱਲੋ ਨਾਲ ਵੀ ਬੋਲ ਸਕਦੀ ਹੈ ਬਾਈ। ਇਹ ਮੇਨ ਝੋਟੀਆਂ 'ਤੇ ਜਿਹੜੀ ਗੱਲ ਤੁਹਾਨੂੰ ਦੱਸੀ ਆ। ਹੁਣ ਡੀਵਰਮਿੰਗ ਕਰਕੇ ਤੁਸੀਂ ਪਾਊਡਰ ਸ਼ੁਰੂ ਕਰ ਸਕਦੇ ਆ। ਜ਼ਰੂਰੀ ਨਹੀਂ ਵੀ ਜੇ ਉੱਪਰੋਂ ਪਸ਼ੂ ਹਾਈਟ weight ਪੂਰਾ ਤੇ ਅੰਦਰੋਂ ਵੀ ਸੈੱਟ ਹੀ ਹੋਊਗਾ। ਕਈ ਵਾਰੀ ਪਸ਼ੂ ਅੰਦਰੋਂ ਕਮਜ਼ੋਰ ਹੁੰਦਾ ਤੇ ਬਾਡੀ weight ਪੂਰਾ ਹੁੰਦਾ। ਜਿਵੇਂ ਹੁਣ ਇਹ ਝੋਟੀ ਦੇ ਕਿੰਨੀ ਉਮਰ ਹੋ ਗਈ ਬਈ ਇਹਦੀ?
ਇਹ ਦੋ ਸਾਲ ਤੋਂ ਘੱਟ ਹੀ ਹੈ ਬਾਈ, ਦੋ ਸਾਲ ਤੋਂ
ਹਾਂ, ਜਿਵੇਂ ਹਾਈਟ weight ਬਹੁਤ ਆ ਝੋਟੀ, ਉੱਤੋਂ ਰਾਜੀ ਲੱਗਦੀ ਹੈ ਤੁਹਾਨੂੰ। ਤੇ ਤਾਰਾਂ ਇਹਨੇ ਪਹਿਲੀ ਵਾਰੀ ਕੀਤੀਆਂ ਜਾਂ ਇਹ ਤੋਂ ਪਹਿਲਾਂ ਨਹੀਂ ਕੀਤੀਆਂ ਹੈ?
ਪਹਿਲਾਂ ਹੀ, ਪਹਿਲੀ ਵਾਰੀ ਤੁਹਾਡੇ ਨਹੀਂ ਕੀਤੀਆਂ ਨਾ, ਹਾਂ। ਜੇ ਉਹ ਕੀ
ਤੇ ਇਹ ਮੱਝ ਇਹ ਮੱਝ ਕਿੰਨਵੇਂ ਸੂਏ ਆ ਤੁਹਾਡੀ?
ਇਹ ਤੀਜੇ ਸੂਏ।
ਪਹਿਲਾਂ ਕੋਈ ਦਿੱਕਤ ਆਉਂਦੀ ਸੀ ਕਿ ਪਹਿਲੀ ਵਾਰੀ ਆਈ ਸੀ?
ਇਹ ਨਹੀਂ, ਪਹਿਲੀ ਵਾਰੀ ਆਈ ਸੀ, ਪਹਿਲਾਂ ਨਹੀਂ ਆਈ ਸੀ।
ਪਹਿਲਾਂ ਘਰ ਦੀ ਮੱਝ ਆ ਤੇ ਪਹਿਲਾਂ ਵਧੀਆ ਰਹਿ ਜਾਂਦੀ ਸੀ?
ਹਾਂ, ਵਧੀਆ ਰਹਿ ਜਾਂਦੀ ਸੀ।
ਠੀਕ ਹੈ, ਐਤਕੀ ਥੋੜ੍ਹਾ ਦੋ ਵਾਰੀ ਦੋ ਵਾਰੀ ਰਿਪੀਟ ਕਰ ਗਈ ਹੈ ਨਾ।
ਹਾਂ, ਐਤਕੀ ਨਹੀਂ ਰਹੀ ਸੀ। ਹਾਂ ਹਾਂ, ਦੋ ਵਾਰੀ।
ਚਲੋ ਆਪਾਂ ਤਾਂ ਗੱਭਣ ਕਰ ਹੀ ਲਈ ਹੈ, ਇੱਕੇ ਵਾਰੀ 'ਚ ਹੋ ਗਈ। ਤੇ ਚੰਗੇ ਸੀਮਨ ਤੇ ਹੋਈ ਹੈ ਜੀ, ਗੋਲਡਨ ਤੇ।
ਪਹਿਲਾਂ ਦੋ ਵਾਰੀ।
ਤੇ ਅੱਸਰ ਝੋਟੀ ਬਾਰੇ ਤੁਹਾਨੂੰ ਇਹ ਦੱਸਦੇ ਆ ਵੀ ਤੁਸੀਂ ਜਿੰਨਾ ਚਿਰ ਪਾਊਡਰ ਡੈਫੀਸ਼ੀਐਂਸੀ ਉਹਦੀ ਪੂਰੀ ਨਹੀਂ ਹੁੰਦੀ, ਉਨਾ ਚਿਰ ਤੁਸੀਂ ਆ ਨਾ ਸੈਂਕਰੋ ਕਰੋ ਕੋਈ। ਝੋਟੀਆਂ ਮੱਝਾਂ 'ਚ ਬਹੁਤ ਘੱਟ ਸੈਂਕਰੋ ਕਾਮਯਾਬ ਆ। ਚਲੋ ਬਾਈ ਨੂੰ ਤਾਂ ਇਹ ਚੀਜ਼ ਬਾਰੇ ਪਤਾ ਨਹੀਂ, ਜਿਹੜੇ ਬਾਈ ਉਹ ਟੀਕੇ ਲਾ ਕੇ ਪਸ਼ੂ ਨੂੰ ਬੁਲਾਉਂਦੇ ਆ ਨਾ, ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਕਹਿ ਦਿੰਦੇ ਟੀਕਾ ਭਰ ਦਿਆਂਗੇ, ਇਹਦੇ ਉਹਨੇ ਵੀ ਕਾਮਯਾਬ ਨਹੀਂ ਹੋਣਾ, ਕਿਉਂ ਜਦੋਂ ਪਸ਼ੂ ਅੰਦਰੋਂ ਹੀ ਨਹੀਂ ਸਹੀ ਉਹਨੇ ਕਾਮਯਾਬ ਕੀ ਹੋਣਾ ਹੈ ਨਾ। ਤੇ ਇਹਨੂੰ ਪਾਊਡਰ ਦੀ ਲੋੜ ਹੁੰਦੀ ਹੈ ਜੀ। ਇੱਥੇ ਤੁਸੀਂ ਪਾਊਡਰ ਵੱਧ ਤੋਂ ਵੱਧ ਪਸ਼ੂ ਨੂੰ ਪਾਇਆ ਕਰੋ ਤੇ ਅੱਸਰ ਝੋਟੀ ਦੇ ਕਦੇ ਵੀ ਦਵਾਈ ਨਾ ਭਰਾਇਆ ਕਰੋ।
ਬਸ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ। ਤੇ ਬਾਕੀ ਮੌਸਮ ਬਹੁਤ ਮੇਨ ਮਤਲਬ ਮੈਟਰ ਕਰਦਾ, ਜਿਹੜੀ ਮੇਨ ਚੀਜ਼ ਆ ਵੀ ਮੌਸਮ ਦੇ ਅਕੋਰਡਿੰਗ ਜਿਹੜੀਆਂ ਮੱਝਾਂ ਮੱਝਾਂ ਨੂੰ ਤਾਂ ਮੌਸਮ ਬਹੁਤ ਜ਼ਿਆਦਾ ਮੈਟਰ ਕਰਦਾ। ਚਲੋ ਗਾਵਾਂ ਤਾਂ ਹਰੇਕ ਮੌਸਮ 'ਚ ਬਣੀ ਬੁਣੀ ਜਾਂਦੀਆਂ, ਪਰ ਮੱਝਾਂ ਜਿਵੇਂ ਮੰਨ ਕੇ ਚੱਲੋ ਤੁਸੀਂ ਦਸੰਬਰ ਤੋਂ ਲੈ ਕੇ ਫਰਵਰੀ ਮਾਰਚ ਤੱਕ ਮੱਝਾਂ ਹੀਟ 'ਚ ਆਉਂਦੀਆਂ। ਅਤੇ ਹੁਣ ਗਾਂਹ ਮੰਨ ਕੇ ਚੱਲੋ ਜਦੋਂ ਮੀਂਹ ਪੈਣਗੇ, ਸਾਉਣ ਭਾਦੋ ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਆ, ਉਦੋਂ ਇਹ ਮੱਝਾਂ ਨੇ ਹੀਟ 'ਚ ਆਉਣਾ ਜੀ। ਜਿਵੇਂ ਆਹ ਝੋਟੀ ਆ, ਉਦੋਂ ਬਣੂਗੀ ਇਹ ਬਾਈ। ਹੁਣ ਇਹ ਪਾਊਡਰ ਪਾਈ ਇਹਨੂੰ, ਉਦੋਂ ਤੱਕ ਜਾ ਕੇ ਬਣੂਗੀ ਇਹ, ਠੀਕ ਹੈ ਨਾ।
ਠੀਕ ਹੈ ਜੀ।
ਉਦੋਂ ਤੱਕ ਐਵੇਂ ਕੋਈ ਦਵਾਈ ਨਹੀਂ ਭਰਾਉਣੀ, ਕੋਈ ਟੀਕਾ ਨਹੀਂ ਲਵਾਉਣਾ, ਕੋਈ ਫਾਇਦਾ ਨਹੀਂ। ਕਈ ਲੋਕ, ਇੱਕ ਚੀਜ਼ ਹੋਰ ਵੀ ਦੱਸ ਦਿੰਦਾ, ਕਈ ਲੋਕ ਜਰਦੇ ਦੀਆਂ ਪੁੜੀਆਂ ਦੇ ਦਿੰਦੇ ਆ, ਧਤੂਰੇ ਦੇ ਦਿੰਦੇ ਆ। ਉਹ ਚੀਜ਼ ਨਾਲ ਹੋ ਸਕਦਾ ਵੀ ਗਰਮ ਹੁੰਦੀ ਹੈ, ਕੋਈ ਤੁਹਾਡਾ ਫਾਇਦਾ, ਕੋਈ ਤਾਰਾਂ ਮਾੜੀਆਂ ਮੋਟ ਪਸ਼ੂ ਕਰ ਲੇ, ਪਰ ਉਹ ਤੁਸੀਂ ਸਾਈਡ ਇਫੈਕਟ ਬਹੁਤ ਆ ਉਹ ਚੀਜ਼ਾਂ ਦੇ, ਪਸ਼ੂ ਬਾਅਦ 'ਚ ਗੱਭਣ ਨਹੀਂ ਹੁੰਦਾ ਗਾ।
ਠੀਕ ਹੈ।
ਠੀਕ ਹੈ, ਟੀਕਿਆਂ 'ਤੇ ਤਾਂ ਜਮਾਂ ਹੀ ਨਹੀਂ ਜਾਣਾ। ਜਿੰਨਾ ਚਿਰ ਪਸ਼ੂ ਆਪਦੀ ਆਪ ਹੀਟ 'ਚ ਨਹੀਂ ਆਉਂਦਾ, ਉਨਾ ਚਿਰ ਆਪਾਂ ਪਸ਼ੂ ਨੂੰ ਮੰਨ ਕੇ ਚੱਲੋ ਧੱਕੇ ਨਾਲ ਨਹੀਂ ਬੁਲਾਉਣਾ ਅੱਸਰ ਝੋਟੀ ਨੂੰ।
ਸਹੀ ਹੈ।
ਹਾਂ, ਜੇ ਮੱਝ ਹੀਟ 'ਚ ਨਹੀਂ ਆਉਂਦੀ, ਇਹਦੇ ਆਪਾਂ ਦਵਾਈ ਭਰਾ ਸਕਦੇ ਹਾਂ, ਅਤੇ ਪਰ ਜੇ ਅੱਸਰ ਝੋਟੀ ਆ, ਤੁਸੀਂ ਅੱਸਰ ਝੋਟੀ 'ਤੇ ਕਦੇ ਦਵਾਈ ਨਹੀਂ ਭਰਾਉਣੀ ਗੀ ਅਤੇ ਨਾ ਹੀ ਸੈਂਕਰੋ ਕਰਨੀ ਹੈ ਜਿੰਨਾ ਚਿਰ ਡਾਕਟਰ ਚੈੱਕ ਕਰਕੇ ਦੱਸਦਾ ਨਹੀਂ ਗਾ।
ਠੀਕ ਹੈ, ਠੀਕ ਹੈ।
ਧੰਨਵਾਦ ਜੀ। ਵੀਡੀਓ ਨੂੰ ਕਰਿਓ ਜੀ ਸ਼ੇਅਰ ਵੱਧ ਤੋਂ ਵੱਧ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਧੰਨਵਾਦ।